ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਅੱਠਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਕੀਰਤਪੁਰ ਤੋਂ ਦਿੱਲੀ ਨੂੰ ਜਾਂਦੇ ਹੋਏ ਗੁਰੂ ਜੀ ਅੰਬਾਲੇ ਤੋਂ ਅੱਗੇ ਇੱਕ ਪਿੰਡ ਪੰਜੋਖਰੇ ਠਹਿਰ ਗਏ। ਇਸ ਪਿੰਡ ਵਿੱਚ ਇੱਕ ਪੰਡਤ ਦੇ ਕਹਿਣ ਤੇ ਗੁਰੂ ਜੀ ਨੇ ਇੱਕ ਝੀਵਰ, ਜੋ ਕਿ ਅਨਪੜ੍ਹ ਸੀ, ਸਿੱਧਾ ਸਾਦਾ ਸੀ, ਉਸ ਕੋਲੋਂ ਗੀਤਾ ਦੇ ਅਰਥ ਕਰਵਾਏ, ਜਿਸ ਤੇ ਪੰਡਤ ਨੇ ਆਪ ਜੀ ਨੂੰ ਨਮਸਕਾਰ ਕੀਤੀ। ਇਸ ਜਗ੍ਹਾ ਤੇ ਆਪ ਦੀ ਯਾਦਗਾਰ ਵਜੋਂ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਪੰਜੋਖਰੇ ਤੋਂ ਚੱਲ ਕੇ ਪੜਾਓ ਪੜਾਈ ਸੰਗਤਾਂ ਨੂੰ ਦਰਸ਼ਨ ਤੇ ਖੁਸ਼ੀਆਂ ਬਖਸ਼ਦੇ ਹੋਏ ਗੁਰੂ ਜੀ ਰਾਜਾ ਜੈ ਸਿੰਘ ਦੇ ਵਜ਼ੀਰ ਨਾਲ ਦਿੱਲੀ ਪੁੱਜ ਗਏ। ਰਾਜਾ ਜੈ ਸਿੰਘ ਨੇ ਆਪ ਜੀ ਦਾ ਨਿਵਾਸ ਆਪਣੇ ਬੰਗਲੇ ਵਿੱਚ ਕਰਾ ਦਿੱਤਾ ਅਤੇ ਆਪ ਜੀ ਦੇ ਦਿੱਲੀ ਪਹੁੰਚਣ ਦੀ ਖਬਰ ਔਰੰਗਜ਼ੇਬ ਨੂੰ ਦੇ ਦਿੱਤੀ। ਉਸ ਸਮੇਂ ਦਿੱਲੀ ਸ਼ਹਿਰ ਵਿੱਚ ਹੈਜ਼ੇ ਦੀ ਬਿਮਾਰੀ ਦੇ ਨਾਲ ਬਹੁਤ ਲੋਕ ਬਿਮਾਰ ਸੀ। ਗੁਰੂ ਜੀ ਦੇ ਆਉਣ ਦਾ ਸੁਣ ਕੇ ਬਹੁਤ ਰੋਗੀ ਉਹਨਾਂ ਦੇ ਕੋਲ ਆਪਣੇ ਦੁੱਖ ਤਕਲੀਫ ਨੂੰ ਦੂਰ ਕਰਾਉਣ ਲਈ ਆਉਣ ਲੱਗੇ। ਗੁਰੂ ਜੀ ਜਿਸ ਰੋਗੀ ਨੂੰ ਵੀ ਆਪਣੇ ਚਰਨਾਂ ਦਾ ਚਰਨਾਮਿਤ ਦਿੰਦੇ ਸਨ, ਉਹ ਤੁਰੰਤ ਰਾਜੀ ਹੋ ਜਾਂਦਾ ਸੀ। ਇਸ ਤਰ੍ਹਾਂ ਜਦ ਆਪ ਜੀ ਦੀ ਮਹਿਮਾ ਸੁਣ ਕੇ ਬਹੁਤ ਰੋਗੀ ਆਪ ਜੀ ਦੇ ਪਾਸ ਆਉਣ ਲੱਗ ਪਏ, ਤਾਂ ਆਪ ਜੀ ਨੇ ਇੱਕ ਚੁਬੱਚਾ ਬਣਵਾਇਆ, ਜਿਸ ਵਿੱਚ ਅੰਮ੍ਰਿਤ ਵੇਲੇ ਦੇ ਸਿਮਰਨ ਤੋਂ ਉੱਠ ਕੇ ਆਪਣੇ ਚਰਨਾਂ ਦੀ ਛੋਹ ਦਾ ਪਾਣੀ ਉਸ ਵਿੱਚ ਭਰ ਦਿੰਦੇ ਸੀ। ਇਸ ਚੁਬੱਚੇ ਵਿੱਚੋਂ ਆਏ ਰੋਗੀਆਂ ਨੂੰ ਸੇਵਾਦਾਰ ਅੱਠੇ ਪਹਿਰ ਚਰਨਾਮਤ ਦਿੰਦੇ ਰਹਿੰਦੇ ਸਨ, ਜਿਸ ਨਾਲ ਬਹੁਤ ਰੋਗੀ ਰਾਜੀ ਹੋ ਕੇ ਗੁਰੂ ਜੀ ਦੀ ਕੀਰਤੀ ਕਰਦੇ ਸਨ। ਇਸ ਵਾਰਤਾ ਨੂੰ ਮੁੱਖ ਰੱਖ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਰਦਾਸ ਵਿੱਚ ਇਹ ਸ਼ਬਦ ਪਾਏ: ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਵਾਹਿਗੁਰੂ ਜੀ। ਰਾਜਾ ਜੈ ਸਿੰਘ ਸਵਾਈ ਨੇ ਜਦੋਂ ਔਰੰਗਜ਼ੇਬ ਨੂੰ ਦੱਸਿਆ ਕਿ ਗੁਰੂ ਜੀ ਨੇ ਮੇਰੇ ਬੰਗਲੇ ਵਿੱਚ ਆਣ ਕੇ ਨਿਵਾਸ ਕੀਤਾ ਹੈ, ਤਾਂ ਉਸਨੇ ਦੂਸਰੇ ਦਿਨ ਆਪਣੇ ਸ਼ਹਿਜ਼ਾਦੇ ਨੂੰ ਰਾਜਾ ਜੈ ਸਿੰਘ ਦੇ ਨਾਲ ਭੇਟਾ ਦੇ ਕੇ ਗੁਰੂ ਪਾਸ ਭੇਜਿਆ। ਸ਼ਹਿਜ਼ਾਦੇ ਨੇ ਬਾਦਸ਼ਾਹ ਵੱਲੋਂ ਗੁਰੂ ਜੀ ਨੂੰ ਭੇਟਾ ਅਰਪਣ ਕਰਕੇ ਮੱਥਾ ਟੇਕਿਆ ਅਤੇ ਬੇਨਤੀ ਕੀਤੀ ਕਿ ਬਾਦਸ਼ਾਹ ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦਾ ਹੈ। ਗੁਰੂ ਜੀ ਨੇ ਕਿਹਾ, ਸਾਡਾ ਪ੍ਰਣ ਹੈ ਕਿ ਅਸਾਂ ਕਿਸੇ ਬਾਦਸ਼ਾਹ ਦੇ ਮੱਥੇ ਨਹੀਂ ਲੱਗਣਾ। ਸ਼ਹਿਜ਼ਾਦਾ ਗੁਰੂ ਜੀ ਨਾਲ ਗੱਲਬਾਤ ਕਰਕੇ ਬਹੁਤ ਪ੍ਰਭਾਵਿਤ ਹੋਇਆ ਤੇ ਉਸ ਨੇ ਇਹੀ ਗੱਲ ਔਰੰਗਜ਼ੇਬ ਨੂੰ ਜਾ ਕੇ ਦੱਸੀ ਕਿ ਗੁਰੂ ਜੀ ਉਮਰ ਵਿੱਚ ਭਾਵੇਂ ਬੱਚੇ ਹੀ ਹਨ, ਪਰ ਉਹਨਾਂ ਦੀ ਸੂਝ-ਬੂਝ ਬਿਰਧਾਂ ਵਾਲੀ ਹੈ। ਜਦ ਰਾਜਾ ਜੈ ਸਿੰਘ ਦੀ ਰਾਣੀ ਨੇ ਸੁਣਿਆ ਕਿ ਬਾਲ ਗੁਰੂ ਜੀ ਪੂਰਨ ਸ਼ਕਤੀਵਾਨ ਹਨ, ਤਾਂ ਉਸਨੇ ਆਪ ਜੀ ਨੂੰ ਪ੍ਰਸ਼ਾਦ ਛਕਾਉਣ ਵਾਸਤੇ ਮਹਿਲਾਂ ਵਿੱਚ ਸੱਦਿਆ। ਆਪ ਜੀ ਨੂੰ ਸ਼ਕਤੀਵਾਨ ਪਰਖਣ ਵਾਸਤੇ ਰਾਣੀ ਆਪਣੀਆਂ ਟਹਿਲਣਾਂ ਵਰਗੇ ਕੱਪੜੇ ਪਹਿਨ ਕੇ ਉਹਨਾਂ ਵਿੱਚ ਹੀ ਬੈਠ ਗਈ। ਅੰਤਰਜਾਮੀ ਬਾਲ ਗੁਰੂ ਜੀ ਆਪਣੀ ਮਾਤਾ ਜੀ ਸਹਿਤ ਜਦ ਰਾਜੇ ਨਾਲ ਮਹਿਲਾਂ ਵਿੱਚ ਗਏ ਤਾਂ ਸਾਰੀਆਂ ਰਾਣੀਆਂ ਆਦਿ ਟਹਿਲਣਾਂ ਆਪ ਜੀ ਦੇ ਚਰਨਾਂ 'ਤੇ ਮੱਥਾ ਟੇਕ ਕੇ ਬੈਠ ਗਈਆਂ। ਗੁਰੂ ਜੀ ਆਪਣੇ ਹੱਥ ਦੀ ਛੜੀ ਵਾਰੀ-ਵਾਰੀ ਹਰ ਇੱਕ ਦੇ ਸਿਰ 'ਤੇ ਰੱਖ ਕੇ ਆਖਦੇ, ਇਹ ਵੀ ਰਾਣੀ ਨਹੀਂ ਹੈ, ਇਹ ਵੀ ਰਾਣੀ ਨਹੀਂ ਹੈ। ਪਰ ਜਦੋਂ ਅਸਲ ਰਾਣੀ ਦੀ ਵਾਰੀ ਆਈ ਤਾਂ ਉਸ ਦੇ ਸਿਰ 'ਤੇ ਛੜੀ ਰੱਖ ਕੇ ਕਿਹਾ, ਇਹ ਰਾਣੀ ਹੈ। ਇਹ ਬਚਨ ਸੁਣ ਕੇ ਰਾਣੀ ਗਦ-ਗਦ ਹੋ ਗਈ ਅਤੇ ਪਿਆਰ ਨਾਲ ਆਪਣੀ ਗੋਦ 'ਚ ਬਿਠਾ ਲਿਆ ਤੇ ਆਪ ਦੇ ਚਰਨ ਫੜ ਕੇ ਸ਼ਰਧਾ ਨਾਲ ਸੀਸ ਨਿਵਾਇਆ। ਰਾਜੇ ਤੇ ਰਾਣੀ ਨੇ ਬੜੇ ਪ੍ਰੇਮ ਨਾਲ ਆਪ ਜੀ ਨੂੰ ਪ੍ਰਸ਼ਾਦ ਛਕਾਇਆ, ਭੇਟਾ ਕਰਕੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੰਗਤ ਜੀ, ਸ਼ਾਇਦ ਜੇ ਦਾਸੀ ਗਲਤ ਨਾ ਹੋਵੇ, ਜਿੱਥੇ ਅੱਜ ਗੁਰਦੁਆਰਾ ਬੰਗਲਾ ਸਾਹਿਬ ਬਣਿਆ ਹੋਇਆ ਹੈ, ਉਹ ਸ਼ਾਇਦ ਰਾਜਾ ਜੈ ਸਿੰਘ ਨੇ ਗੁਰੂ ਹਰਕ੍ਰਿਸ਼ਨ ਜੀ ਨੂੰ ਭੇਟਾ ਵਿੱਚ ਆਪਣਾ ਮਹਿਲ ਦਿੱਤਾ ਸੀ ਤੇ ਉਸ ਦੀ ਫਿਰ ਜਿਸ ਤਰ੍ਹਾਂ ਇਮਾਰਤ ਗੁਰਦੁਆਰਾ ਸਾਹਿਬ ਬਣਾਉਣ ਲਈ ਵਰਤੀ ਗਈ ਹੈ। ਦਾਸੀ ਅੱਜ ਵੀ ਜਦੋਂ ਵੀ ਜਿਸ ਤਰ੍ਹਾਂ ਟੀਵੀ 'ਤੇ ਹਰ ਰੋਜ਼ ਬੰਗਲਾ ਸਾਹਿਬ ਤੋਂ ਦਰਸ਼ਨ ਹੁੰਦੇ ਨੇ, ਜਦੋਂ ਵੀ ਗੁਰਦੁਆਰਾ ਸਾਹਿਬ ਦੇਖਦੇ ਹਾਂ, ਲੱਗਦਾ ਕਿ ਬਾਲਾ ਕ੍ਰਿਸ਼ਨ ਪ੍ਰੀਤਮ ਉੱਥੇ ਹੀ ਬੈਠੇ ਨੇ। ਗੁਰੂ ਜੀ ਦੇ ਦਰਸ਼ਨ ਹੁੰਦੇ ਆ। ਜਿਸ ਤਰ੍ਹਾਂ ਹਰ ਰੋਜ਼ ਹੀ ਇਸ ਤਰ੍ਹਾਂ ਮਨ ਨੂੰ ਲੱਗਦਾ ਕਿ ਗੁਰੂ ਜੀ ਉੱਥੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।